ਕੀ ਤੁਸੀਂ ਜਿਹੜੀ ਮੰਗ ਕੀਤੀ ਹੈਗੀ, ਇਹ ਜਿਹੜੇ ਕੰਜ਼ਿਊਮਰ ਡਿਸਪਿਊਟਸ ਦੀ ਆਪਾਂ ਗੱਲ ਕਰਦੇ ਆ, ਇਹ ਅਕਸਰ ਰੋਜ਼ ਹੀ ਹਜ਼ਾਰਾਂ ਦੇ ਵਿੱਚ ਜਿਹੜੇ ਕੇਸ ਨੇ ਉਹ ਕੋਰਟਾਂ 'ਚ ਜਾ ਰਹੇ ਨੇ ਤੇ ਇੱਕ ਰਾਈਟ ਵੀ ਹੈ ਕੰਜ਼ਿਊਮਰ ਦਾ, ਪਰ ਉਹਨਾਂ ਨੂੰ ਇਨਸਾਫ ਮਿਲੇ, ਉਹਨਾਂ ਦਾ ਜਿਹੜਾ ਨਿਬੇੜਾ ਹੋਵੇ ਕੇਸਾਂ ਦਾ, ਉਹਨੂੰ ਲੈ ਕੇ ਕਿੱਥੇ ਕਮੀ ਰਹਿ ਰਹੀ ਹੈ? ਤੁਸੀਂ ਕੀ ਜਿਹੜਾ ਹੈਗਾ ਇਹਦੇ ਵਿੱਚ ਰਿਫਲੈਕਟ ਕਰਵਾਇਆ?
ਇਹਦੇ 'ਚ ਦੇਖੋ, ਅਸੀਂ ਜੋ ਮੁੱਦਾ ਅਸੀਂ ਚੁੱਕਿਆ ਸੀਗਾ, ਕੰਜ਼ਿਊਮਰ ਕਮਿਸ਼ਨਸ ਦਾ ਚੁੱਕਿਆ ਸੀ। ਤੁਸੀਂ ਦੇਖੋ ਕਿ ਤਿੰਨ ਜ਼ਿਲ੍ਹੇ ਪੰਜਾਬ ਦੇ ਵਿੱਚ ਇਹੋ ਜਿਹੇ ਹੈਗੇ ਸੀਗੇ।
डबल इंजन सरकार कर रही है युवाओं के सपने साकार। पारदर्शिता और प्रोत्साहन से तरक्की के अवसर मिल रहे अपार। बिना खर्ची बिना पर्ची मिली 1,80,000 से अधिक युवाओं को सरकारी नौकरी। और तो और अग्निवीरों को भी सरकारी विभागों में मिल रहा आरक्षण और वरीयता।
साथियों, हमने केवल सरकारी नौकरी ही नहीं, बल्कि रोजगार सुरक्षा पर भी काम किया है। हमने कानून बनाकर हरियाणा कौशल रोजगार निगम के तहत कार्यरत युवाओं के भविष्य को भी सुरक्षित किया है।
सीएम साहब का हम बहुत बहुत ही धन्यवाद करना चाहते हैं, जो उन्होंने अपना वादा पूरा किया और बिना खर्चे बिना पर्ची हमको रोजगार दिया।
भाई वाह, अब तो हरियाणा वाकई में बदल गया है।
ये है नया हरियाणा।
ਪਠਾਨਕੋਟ, ਫਾਜ਼ਿਲਕਾ ਤੇ ਮਲੇਰਕੋਟਲਾ, ਜਿਹਦੇ ਵਿੱਚ ਈਵਨ 2022 ਤੱਕ ਇੱਕ ਕੰਜ਼ਿਊਮਰ ਕੋਰਟ ਜਿਹੜੀ ਆ ਨੋਟੀਫਾਈ ਤੱਕ ਨਹੀਂ ਸੀ ਕੀਤੀ ਗਈ। ਉਹ ਜਿਹੜੇ ਲੋਕਾਂ ਨੂੰ ਆਪਣੇ ਜਿਹੜਾ ਜਸਟਿਸ ਲੈਣ ਵਾਸਤੇ, ਕੇਸ ਕਰਨ ਵਾਸਤੇ ਨੀਅਰ ਬਾਈ ਆਪਣੇ ਜਿਹੜੇ ਡਿਸਟ੍ਰਿਕਟਸ ਨੇ ਉਹਨਾਂ 'ਚ ਜਾਣਾ ਪੈਂਦਾ ਸੀ। ਹੁਣ ਸਾਡੇ ਕੋਲ ਜਦੋਂ ਅਸੀਂ ਆਰਟੀਆਈਜ਼ ਪਾਈਆਂ ਤਾਂ ਸਾਨੂੰ ਪਤਾ ਲੱਗਾ ਕਿ ਕਈ ਡਿਸਟ੍ਰਿਕਟ ਕਮਿਸ਼ਨਸ ਇਹੋ ਜਿਹੀਆਂ ਹੈਗੀਆਂ ਜਿਨ੍ਹਾਂ ਕੋਲ ਆਪਣੀ ਬਿਲਡਿੰਗ ਹੀ ਨਹੀਂ ਹੈਗੀ ਹੁਣ। ਹਾਂਜੀ, ਉਸ ਤੋਂ ਬਾਅਦ ਉਹਨਾਂ ਕੋਲ ਜੱਜਾਂ ਕੋਲ ਬਹਿਣ ਵਾਸਤੇ ਕੁਰਸੀਆਂ ਨਹੀਂ ਹੈਗੀਆਂ, ਫਾਈਲਾਂ ਰੱਖਣ ਵਾਸਤੇ ਅਲਮਾਰੀਆਂ ਨਹੀਂ ਹੈਗੀਆਂ। ਹੁਣ ਤੁਸੀਂ ਦੱਸੋ ਕਿ ਜਿਹੜਾ ਐਡਵੋਕੇਟਸ ਨੇ, ਲਿਟੀਗੈਂਟਸ ਨੇ, ਉਹ ਕਿੱਥੇ ਜਾ ਕੇ ਬਹਿਣਗੇ, ਕਿਸ ਤਰ੍ਹਾਂ ਕੰਮ ਕਰਨਗੇ?
ਗੱਲਬਾਤ ਕਰਾਂਗੇ ਕੰਜ਼ਿਊਮਰ ਕੋਰਟਸ ਨੂੰ ਲੈ ਕੇ ਤੇ ਜਿਹੜੇ ਕੰਜ਼ਿਊਮਰਾਂ ਦੇ ਕੇਸ ਹੁੰਦੇ ਨੇ ਅੱਜ ਕੱਲ ਵੈਸੇ ਵੀ ਕਾਫੀ, ਕਿਉਂਕਿ ਅਵੇਅਰਨੈਸ ਵਧੀ ਹੈ ਤੇ ਇਸ ਕਰਕੇ ਜਿਹੜੇ ਲੋਕ ਨੇ ਤਾਂ ਉਹ ਕੰਜ਼ਿਊਮਰ ਕੋਰਟਾਂ ਜਾਣਾ ਸ਼ੁਰੂ ਕਰ ਚੁੱਕੇ ਨੇ। ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਦੇ ਵਿੱਚ ਜਿੰਨੇ ਜ਼ਿਲ੍ਹੇ ਨੇ ਉਨੀਆਂ ਕੰਜ਼ਿਊਮਰ ਕੋਰਟਸ ਕਹਿ ਲਈਏ ਜਾਂ ਕੰਜ਼ਿਊਮਰ ਕਮਿਸ਼ਨ ਨੇ ਜਿਹੜੇ ਉਹ ਹੈਗੇ ਜ਼ਰੂਰ ਨੇ, ਪਰ ਜਿਹੜੀ ਵੈਕੈਂਸੀ ਉੱਥੇ ਚੱਲ ਰਹੀ ਹੈਗੀ ਹੈ ਤੇ ਜਿਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਹੈ, ਜਿਸ ਹਿਸਾਬ ਦੇ ਨਾਲ ਮੈਨ ਪਾਵਰ ਦੀ ਕਮੀ ਹੈ, ਤਾਂ ਉਹ ਸੁਣ ਕੇ ਤੱਥ ਤੁਸੀਂ ਹੈਰਾਨ ਹੋ ਜਾਵੋਗੇ ਕਿ ਕਿਸ ਤਰ੍ਹਾਂ ਦੇ ਨਾਲ ਕੰਜ਼ਿਊਮਰ ਨੂੰ ਕਿਤੇ ਨਾ ਕਿਤੇ ਉਹ ਜਸਟਿਸ ਮਿਲਣ ਦੇ ਵਿੱਚ ਦੇਰੀ ਹੁੰਦੀ ਹੋਣੀ ਹੈ, ਕਿਉਂਕਿ ਜੋ ਰਿਕੁਆਇਰਮੈਂਟ ਹੋਣੀ ਚਾਹੀਦੀ ਹੈ, ਜੋ ਲੋੜੀਂਦਾ ਇਨਫਰਾਸਟ੍ਰਕਚਰ, ਮੈਨ ਪਾਵਰ ਹੋਣੀ ਚਾਹੀਦੀ ਹੈ, ਉਹਦੇ 'ਚ ਵੱਡੀ ਘਾਟ ਹੈਗੀ ਹੈ। ਤਾਂ ਇਸੇ ਸੰਬੰਧ ਦੇ ਵਿੱਚ ਇੱਕ ਪੀਆਈਐਲ ਜਿਹੜੀ ਹੈ ਉਹ ਪਾਈ ਗਈ ਹੈ ਐਡਵੋਕੇਟ ਕੰਵਰ ਪਾਹੁਲ ਸਿੰਘ ਵੱਲੋਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ, ਤੇ ਉਸ ਤੇ ਸੁਣਵਾਈ ਦੇ ਦੌਰਾਨ ਕੀ ਡਾਇਰੈਕਸ਼ਨਸ ਹੋਈਆਂ ਨੇ ਸਰਕਾਰ ਨੂੰ, ਉਸ ਬਾਰੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਕੰਵਰ ਪਾਹੁਲ ਜੀ। ਕੀ ਤੁਸੀਂ ਜਿਹੜੀ ਮੰਗ ਕੀਤੀ ਹੈਗੀ, ਇਹ ਜਿਹੜੇ ਕੰਜ਼ਿਊਮਰ ਡਿਸਪਿਊਟਸ ਦੀ ਆਪਾਂ ਗੱਲ ਕਰਦੇ ਆ, ਇਹ ਅਕਸਰ ਰੋਜ਼ ਹੀ ਹਜ਼ਾਰਾਂ ਦੇ ਵਿੱਚ ਜਿਹੜੇ ਕੇਸ ਨੇ ਉਹ ਕੋਰਟਾਂ 'ਚ ਜਾ ਰਹੇ ਨੇ ਤੇ ਇੱਕ ਰਾਈਟ ਵੀ ਹੈ ਕੰਜ਼ਿਊਮਰ ਦਾ, ਪਰ ਉਹਨਾਂ ਨੂੰ ਇਨਸਾਫ ਮਿਲੇ, ਉਹਨਾਂ ਦਾ ਜਿਹੜਾ ਨਿਬੇੜਾ ਹੋਵੇ ਕੇਸਾਂ ਦਾ, ਉਹਨੂੰ ਲੈ ਕੇ ਕਿੱਥੇ ਕਮੀ ਰਹਿ ਰਹੀ ਹੈ? ਤੁਸੀਂ ਕੀ ਜਿਹੜਾ ਹੈਗਾ ਇਹਦੇ ਵਿੱਚ ਰਿਫਲੈਕਟ ਕਰਵਾਇਆ?
ਇਹਦੇ 'ਚ ਦੇਖੋ, ਅਸੀਂ ਜੋ ਮੁੱਦਾ ਅਸੀਂ ਚੁੱਕਿਆ ਸੀਗਾ, ਕੰਜ਼ਿਊਮਰ ਕਮਿਸ਼ਨਸ ਦਾ ਚੁੱਕਿਆ ਸੀ। ਤੁਸੀਂ ਦੇਖੋ ਕਿ ਤਿੰਨ ਜ਼ਿਲ੍ਹੇ ਪੰਜਾਬ ਦੇ ਵਿੱਚ ਇਹੋ ਜਿਹੇ ਹੈਗੇ ਸੀਗੇ, ਪਠਾਨਕੋਟ, ਫਾਜ਼ਿਲਕਾ ਤੇ ਮਲੇਰਕੋਟਲਾ, ਜਿਹਦੇ ਵਿੱਚ ਈਵਨ 2022 ਤੱਕ ਇੱਕ ਕੰਜ਼ਿਊਮਰ ਕੋਰਟ ਜਿਹੜੀ ਆ ਨੋਟੀਫਾਈ ਤੱਕ ਨਹੀਂ ਸੀ ਕੀਤੀ ਗਈ। ਉਹ ਜਿਹੜੇ ਲੋਕਾਂ ਨੂੰ ਆਪਣੇ ਜਿਹੜਾ ਜਸਟਿਸ ਲੈਣ ਵਾਸਤੇ, ਕੇਸ ਕਰਨ ਵਾਸਤੇ ਨੀਅਰ ਬਾਈ ਆਪਣੇ ਜਿਹੜੇ ਡਿਸਟ੍ਰਿਕਟਸ ਨੇ ਉਹਨਾਂ 'ਚ ਜਾਣਾ ਪੈਂਦਾ ਸੀ। ਉਸ ਤੋਂ ਬਾਅਦ ਅਸੀਂ ਜਦੋਂ PIL initiate ਕੀਤੀ ਤੇ ਆਪਾਂ ਤਿੰਨੋਂ ਕੋਰਟਾਂ ਨੂੰ ਨੋਟੀਫਾਈ ਕਰਵਾਇਆ। ਇਹਦੇ ਨਾਲ ਕੀ ਹੋ ਗਿਆ ਕਿ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਜ਼ਿਲ੍ਹੇ ਨੇ, ਉਹ ਸਾਰੇ ਜ਼ਿਲ੍ਹਿਆਂ ਨੂੰ ਆਪਣੀ ਆਪਣੀ ਜਿਹੜੀ ਆ ਇੱਕ ਡਿਸਟ੍ਰਿਕਟ ਕਮਿਸ਼ਨ ਜਿਹੜੀ ਆ, ਕੰਜ਼ਿਊਮਰ ਕਮਿਸ਼ਨ ਮੁਹੱਈਆ ਕਰਾਈ ਗਈ ਸੀ। ਉਸ ਤੋਂ ਬਾਅਦ ਜਿਹੜਾ ਸਾਡੇ ਸਾਹਮਣੇ ਜਿਹੜਾ ਰਿਕਾਰਡ ਦੇ ਵਿੱਚ ਸਾਹਮਣੇ ਆਇਆ ਸੀਗਾ ਕਿ ਹੁਣ ਇਨਫਰਾਸਟ੍ਰਕਚਰ ਦੀ ਗੱਲ ਕਰ ਲਈਏ, ਕਿਉਂਕਿ ਜਿਹੜੀਆਂ ਕੋਰਟਾਂ ਤੇ ਇੱਕ ਕਾਗਜ਼ਾਂ 'ਚ ਆਪਾਂ ਨੋਟੀਫਾਈ ਕਰ ਦਈਏ, ਉਹਦੇ ਨਾਲ ਇਹ ਨਹੀਂ ਹੋ ਜਾਂਦਾ ਕਿ ਆਪਾਂ ਜਿਹੜਾ ਇੱਕ ਪਲੇਟਫਾਰਮ, ਜਿਹੜਾ ਇੱਕ ਅਕੋਮੋਡੇਸ਼ਨ ਜਿਹੜੀ ਹੈ ਉਹ ਆਪਣੇ ਸਿਟੀਜ਼ਨਸ ਨੂੰ ਮੁਹੱਈਆ ਕਰਾਈ ਹੈ। ਉਸ ਤੋਂ ਬਾਅਦ ਅਸੀਂ PIL initiate ਕੀਤੀ ਕਿ ਨਹੀਂ ਜੀ, ਹੁਣ ਸਾਡੇ ਕੋਲ ਨੋਟੀਫਿਕੇਸ਼ਨਸ ਤੇ ਆ ਗਈਆਂ, ਸਾਰੇ ਜ਼ਿਲ੍ਹਿਆਂ 'ਚ ਡਿਸਟ੍ਰਿਕਟ ਕਮਿਸ਼ਨਸ ਆ ਗਈਆਂ, ਹੁਣ ਇਹਨਾਂ ਦਾ ਜਿਹੜਾ ਬਣਦਾ ਇਨਫਰਾਸਟ੍ਰਕਚਰ ਹੈ, ਲਾਈਕ ਬਿਲਡਿੰਗ, ਲਾਈਕ ਉਹਨਾਂ ਦਾ ਜੋ ਵੀ ਅੰਦਰ furniture and along with all the staff, ਉਹਦੇ ਵਿੱਚ ਜਿਹੜੇ ਸਟਾਫ ਦੀ ਕੈਟਾਗਰੀਜ਼ ਦੇ ਵਿੱਚ A, B, C categories ਦੇ ਸਟਾਫ ਹੁੰਦੇ ਨੇ, ਉਹ ਵੀ ਉਹਨਾਂ ਨੂੰ ਲਾਜ਼ਮੀ ਮੁਹੱਈਆ ਕਰਾਉਣ ਦੇ ਮੈਂਡੇਟਰੀ ਹੈਗੀ, ਕਿਉਂਕਿ ਇਹ ਸਰਕਾਰ ਦੀ ਡਿਊਟੀ ਬਣਦੀ ਹੈ ਕਿ ਉਹਨੇ ਜਿਹੜਾ ਇਹਨੂੰ ਇੱਕ ਐਸਟੈਬਲਿਸ਼ ਕਰਨਾ ਆਪਣੀ ਕੰਜ਼ਿਊਮਰ ਕਮਿਸ਼ਨਸ ਨੂੰ। ਐਸਟੈਬਲਿਸ਼ਮੈਂਟ ਦਾ ਮਤਲਬ ਹੈ ਕਿ ਪ੍ਰੋਪਰ ਇਨਫਰਾਸਟ੍ਰਕਚਰ ਦੇ ਨਾਲ ਸਾਰਾ ਕੁਝ ਮੁਹੱਈਆ ਕਰਾਇਆ ਜਾਏ। ਹੁਣ ਸਾਡੇ ਕੋਲ ਜਦੋਂ ਅਸੀਂ RTIs ਪਾਈਆਂ ਤਾਂ ਸਾਨੂੰ ਪਤਾ ਲੱਗਾ ਕਿ ਕਈ ਡਿਸਟ੍ਰਿਕਟ ਕਮਿਸ਼ਨਸ ਇਹੋ ਜਿਹੀਆਂ ਹੈਗੀਆਂ ਜਿਨ੍ਹਾਂ ਕੋਲ ਆਪਣੀ ਬਿਲਡਿੰਗ ਹੀ ਨਹੀਂ ਹੈਗੀ ਹੁਣ। ਹਾਂਜੀ, ਉਸ ਤੋਂ ਬਾਅਦ ਉਹਨਾਂ ਕੋਲ ਜੱਜਾਂ ਕੋਲ ਬਹਿਣ ਵਾਸਤੇ ਕੁਰਸੀਆਂ ਨਹੀਂ ਹੈਗੀਆਂ, ਫਾਈਲਾਂ ਰੱਖਣ ਵਾਸਤੇ ਅਲਮਾਰੀਆਂ ਨਹੀਂ ਹੈਗੀਆਂ। ਹੁਣ ਤੁਸੀਂ ਦੱਸੋ ਕਿ ਜਿਹੜਾ ਐਡਵੋਕੇਟਸ ਨੇ, ਲਿਟੀਗੈਂਟਸ ਨੇ, ਉਹ ਕਿੱਥੇ ਜਾ ਕੇ ਬਹਿਣਗੇ, ਕਿਸ ਤਰ੍ਹਾਂ ਕੰਮ ਕਰਨਗੇ? ਇੱਕ ਨਾਰਮਲ ਚੇਅਰਸ ਦੇ ਉੱਤੇ, ਜਿਹੜੀਆਂ ਛੱਤਾਂ ਚੋ ਰਹੀਆਂ, ਕਿਰਾਏ ਦੀਆਂ ਬਿਲਡਿੰਗਾਂ ਨੇ, ਈਵਨ ਆਪਣੀ ਬਿਲਡਿੰਗ ਵੀ ਨਹੀਂ ਹੈਗੀ, ਪਰ ਬਸ਼ਰਤੇ ਇੱਕ ਡਿਸਟ੍ਰਿਕਟ ਕੰਜ਼ਿਊਮਰ ਕਮਿਸ਼ਨਸ ਵਾਸਤੇ ਜਿਹੜੀਆਂ ਹੈਗੀਆਂ ਪ੍ਰੋਪਰ 5000 ਜਿਹੜੀ ਹੈ ਉਹ ਲੈਂਡ ਵੀ ਜਿਹੜੀ ਹੈਗੀ ਆ ਇਹਨਾਂ ਨੂੰ ਅਲਾਟ ਹੋਣ ਦੇ ਹੁਕਮ ਵੀ ਹੈਗੇ ਨੇ, ਪਰ ਜਿਹੜਾ ਹਜੇ ਤੱਕ ਅਲਾਟਮੈਂਟ ਨਹੀਂ ਕੀਤੀ ਗਈ। ਉਸ ਤੋਂ ਬਾਅਦ ਤੁਸੀਂ ਦੇਖੋ ਕਿ ਇਹਦੇ ਵਿੱਚ ਹੁਣ ਸਾਨੂੰ ਜਿਹੜੀ ਲੇਟੈਸਟ ਡਿਵੈਲਪਮੈਂਟ ਆਈ ਹੈ ਕਿ 2020 ਦੇ ਵਿੱਚ ਨਵਾਂ ਐਕਟ ਜਿਹੜਾ ਲਾਗੂ ਹੋਇਆ ਸੀਗਾ, ਪਿਛਲਾ ਰਿਪੀਲ ਹੋ ਗਿਆ ਸੀ। ਨਵੇਂ ਐਕਟ ਦੇ ਅੰਦਰ ਜਦੋਂ ਤੁਸੀਂ ਆਪਾਂ ਦੇਖਿਆ ਕਿ 102 ਦੇ ਅੰਦਰ ਰੂਲਸ ਹੀ ਨਹੀਂ ਜਿਹੜੇ ਨੋਟੀਫਾਈ ਹੋਏ। ਹੁਣ 6 ਸਾਲ ਹੋ ਗਏ, ਰੂਲ ਬਣਾਏ ਗਏ ਨੇ, ਜਿਹੜੇ ਭੇਜੇ ਗਏ ਨੇ ਪੰਜਾਬ ਸਰਕਾਰ ਨੂੰ, ਪਰ ਅੱਜ ਤੱਕ ਨੋਟੀਫਾਈ ਨਹੀਂ ਕੀਤੇ ਗਏ। ਜਿਹਦੇ ਨਾਲ ਕੀ ਹੋ ਰਿਹਾ ਕਿ ਕੋਈ ਅਗਲੀਆਂ ਅਸਾਮੀਆਂ ਜਿਹੜੀਆਂ ਵੇਕੈਂਟ ਜਾ ਰਹੀਆਂ ਜਾਂ ਰਿਟਾਇਰ ਹੋ ਰਹੇ ਨੇ ਜਾਂ ਜਿਹੜੇ ਲੋਕ ਛੱਡ ਰਹੇ ਨੇ, ਉਹ ਅਸਾਮੀਆਂ ਜਿਹੜੀਆਂ ਨੇ ਉਹ ਭਰੀਆਂ ਨਹੀਂ ਜਾ ਰਹੀਆਂ। ਉਹਦੇ ਨਾਲ ਕੀ ਹੋ ਗਿਆ ਕਿ ਮੋਰ ਦੈਨ 50% vacancies district commissions ਤੇ ਸਟੇਟ ਕੰਜ਼ਿਊਮਰ ਪੰਜਾਬ ਦੇ ਵਿੱਚ ਹਜੇ ਵੀ ਵੇਕੈਂਟ ਹੈ। ਹੁਣ ਤੁਸੀਂ ਮੈਨੂੰ ਦੱਸੋ ਕਿ ਜੇ ਪ੍ਰੈਜ਼ੀਡੈਂਟ ਉੱਥੇ ਹੋਣਗੇ, ਮੈਂਬਰ ਉੱਥੇ ਹੋਣਗੇ, ਪਰ ਜੇ ਸਟਾਫ ਹੀ ਨਹੀਂ ਹੋਏਗਾ, ਕੰਜ਼ਿਊਮਰ ਕਮਿਸ਼ਨ ਕੰਮ ਕਿਵੇਂ ਕਰੇਗੀ, ਹੈਨਾ? ਤੇ ਉਸ ਤੋਂ ਬਾਅਦ ਅਸੀਂ ਜਿਹੜਾ ਸਾਨੂੰ ਪਤਾ ਰੂਲਸ ਦੇ ਵਿੱਚ ਪਤਾ ਲੱਗਾ ਕਿ ਹੁਣ ਇਹ ਜਿਹੜਾ ਇਹਨਾਂ ਨੇ ਪਿਛਲੇ ਸਾਲ 2025 ਤੋਂ ਰੂਲਸ ਦੀ ਜਿਹੜੀ ਨੋਟੀਫਿਕੇਸ਼ਨ ਪੈਂਡਿੰਗ ਚੱਲ ਰਹੀ ਹੈ, ਤੇ ਸਾਡੀ ਪਹਿਲੀ ਮੁੱਖ ਮੰਗ ਇਹੀ ਹੈਗੀ ਹੈ ਕਿ ਜਿਹੜੇ ਐਸਟੈਬਲਿਸ਼ ਕੀਤੀ ਗਈ ਹੈ ਤੇ ਜੱਜਸ ਨੂੰ ਪ੍ਰੋਪਰ ਇਨਫਰਾਸਟ੍ਰਕਚਰ ਵਿਦ ਸਟਾਫ ਜਿਹੜਾ ਮੁਹੱਈਆ ਕਰਾਇਆ ਜਾਏ।
ਅੱਛਾ, ਇਹਦੇ 'ਚ ਫਿਰ ਕੋਰਟ ਦੀ ਕੀ ਟਿੱਪਣੀ ਸੀ?
ਕੋਰਟ ਦੇਖੋ, ਇਹਦੇ 'ਚ ਬੜਾ ਸਖਤ ਰੁਖ ਲਿਆ ਜਾਂਦਾ ਜਦੋਂ ਕੋਈ ਫੰਡਾਮੈਂਟਲ ਰਾਈਟ ਦੀ ਗੱਲ ਆਉਂਦੀ ਹੈ, ਕਿਉਂਕਿ ਇਹਦੇ ਰਾਈਟ ਟੂ ਲਾਈਫ ਦੇ ਵਿੱਚ ਜਿਹੜਾ ਇੱਕ ਤੁਸੀਂ ਦੇਖੋ ਰਾਈਟ ਟੂ ਸਪੀਡੀ ਜਸਟਿਸ, ਉਹ ਵੀ ਇਹ ਜਿਹੜੇ ਖਾਸ ਟ੍ਰਿਬਿਊਨਲ ਹੁੰਦੇ ਨੇ, ਇਹ ਜਿਹੜੇ ਲੋਕਾਂ ਨੂੰ ਖਾਸ ਜਿਹੜੇ ਕੰਜ਼ਿਊਮਰਸ ਵਾਸਤੇ ਬਣਾਇਆ ਗਿਆ, ਤੇ ਜੇ ਉਹਨਾਂ ਨੂੰ ਜਸਟਿਸ ਹੀ ਨਹੀਂ ਮਿਲਣਾ ਤੇ ਫਿਰ ਇਹੋ ਜਿਹੇ ਟ੍ਰਿਬਿਊਨਲਾਂ ਦਾ ਫਾਇਦਾ ਕੀ ਹੈ? ਫਿਰ ਇਹਨੂੰ ਅਬੋਲਿਸ਼ ਕਰ ਦਿਓ, ਐਕਟ ਰਿਪੀਲ ਕਰ ਦਿਓ। ਜੇ ਆਪਾਂ ਮੁਹੱਈਆ ਹੀ ਨਹੀਂ ਕਰਾ ਸਕਦੇ ਪ੍ਰੋਪਰ, ਫਿਰ ਤਾਂ ਠੀਕ ਹੈ, ਰੈਗੂਲਰ ਕੋਰਟਸ ਹੈਗੀਆਂ ਨੇ, ਉੱਥੇ ਹੀ ਨੋਟੀਫਿਕੇਸ਼ਨ ਹੋ ਜਾਣੀ ਚਾਹੀਦੀ ਹੈ ਕਿ ਠੀਕ ਹੈ ਕਿ ਸੈਸ਼ਨ ਜੱਜ ਸਾਹਿਬ ਵੀ ਵੇਖਣਗੇ, ਕਿਉਂਕਿ ਉਹ ਵੀ ਡਿਸਟ੍ਰਿਕਟ ਹੈੱਡ ਹੁੰਦੇ ਨੇ। ਪਰ ਇਹ ਤੇ ਮੱਦੇਨਜ਼ਰ ਰੱਖਦੇ ਹੋਏ ਕਿ ਜਿਹੜਾ ਇੱਕ ਸਪੈਸੀਫਿਕ ਇੱਕ ਪ੍ਰੋਸੀਜਰ ਲਿਆਉਣਾ, ਸਪੈਸੀਫਿਕ ਕੋਰਟ ਲਿਆਉਣਾ ਕੰਜ਼ਿਊਮਰਸ ਨੂੰ, ਤਾਂ ਕਿ ਉਹਨਾਂ ਦਾ fundamental right to speedy justice ਮਿਲੇ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਕੋਰਟ ਨੇ ਜਿਹੜਾ ਆਪਾਂ ਸਾਡੀ PIL 'ਚ ਨੋਟਿਸ ਹੋਇਆ ਸੀਗਾ, ਹੁਣ ਸਾਰਿਆਂ ਦੇ ਜਵਾਬ ਦਾਅਵੇ ਆ ਗਏ ਸੀਗੇ। ਸੋ ਫਾਰ ਐਜ਼ ਕਿਉਂਕਿ ਇਹ ਜਿਹੜਾ ਅਸਾਮੀਆਂ ਦਾ ਜਿਹੜਾ ਇਸ਼ੂ ਹੈਗਾ, ਹੁਣ ਤੁਸੀਂ ਦੇਖੋ ਡਿਸਟ੍ਰਿਕਟ ਦੇ ਵਿੱਚ ਤਕਰੀਬਨ ਤਕਰੀਬਨ 150 ਅਸਾਮੀ ਜਿਹੜੀ ਹੈ, 250 ਪਿੱਛੇ 150 ਅਸਾਮੀ ਜਿਹੜੀ ਹੈ ਉਹ ਖਾਲੀ ਪਈ ਹੈ। ਇੱਕ ਕਲਰਕ ਹੈਗਾ, ਇੱਕ ਸਟੈਨੋ ਹੈਗਾ, ਤੇ ਤੁਸੀਂ ਦੇਖੋ ਇੱਕ ਰੀਡਰ ਹੈਗਾ, ਇੱਕੋ ਹੀ ਸੁਪਰੀਟੈਂਡੈਂਟ ਹੈਗਾ। ਸੁਪਰੀਟੈਂਡੈਂਟ 22 ਦੀਆਂ 22 ਪੋਸਟਾਂ ਨੇ ਸੁਪਰੀਟੈਂਡੈਂਟ ਦੀਆਂ, ਪਰ ਹਜੇ 11 ਜਿਹੜੇ ਨੇ ਵਰਕ ਕਰ ਰਹੇ ਨੇ, ਉਹਨਾਂ ਨੂੰ ਹੀ ਡੈਪੂਟੇਸ਼ਨ ਕਰਕੇ ਹਫਤੇ 'ਚ ਕਦੀ ਕਿਤੇ ਕਦੀ ਕਿਤੇ ਭੇਜ ਦਿੱਤਾ ਜਾਂਦਾ। ਉਹਦੇ 'ਚ ਵੀ ਆਉਣ ਵਾਲੇ 2 ਸਾਲਾਂ ਦੇ ਵਿੱਚ ਚਾਰ ਸੁਪਰੀਟੈਂਡੈਂਟ ਹੋਰ ਰਿਟਾਇਰ ਹੋ ਰਹੇ ਨੇ। ਹੁਣ ਤੁਸੀਂ ਦੱਸੋ, ਜਿਹੜੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਸੁਪਰੀਟੈਂਡੈਂਟ ਹੀ ਨਹੀਂ ਹੋਏਗਾ ਤਾਂ ਐਡਮਿਨਿਸਟ੍ਰੇਸ਼ਨ ਚੱਲੇਗੀ ਕਿਵੇਂ? ਹੁਣ ਇਸ ਕਰਕੇ ਅਸੀਂ ਜਿਹੜਾ ਇਹਦੇ ਵਿੱਚ ਆਪਾਂ ਜਿਹੜਾ ਰੱਖਿਆ ਕਿ ਜਿਹੜੀਆਂ ਮੋਰ ਦੈਨ 50% ਵੈਕੈਂਸੀਜ਼ ਨੇ, ਸਭ ਤੋਂ ਪਹਿਲੇ ਤੇ ਇਹਨਾਂ ਦੇ ਜਿਹੜੇ ਰੂਲਸ, ਜਿਹੜੇ ਸਟੈਚੂਟਰੀ ਰੂਲਸ ਬਣਨੇ ਨੇ, ਉਹ ਬਣਾਏ ਜਾਣ। ਉਹਦੇ ਵਾਸਤੇ ਫਿਰ ਜਿਹੜਾ ਹਾਈ ਕੋਰਟ ਜਿਹੜੇ ਹੈ, ਉਹਨਾਂ ਨੇ ਆਪਣਾ ਸਖਤ ਰੁਖ ਲੈਂਦੇ ਹੋਇਆ ਪੰਜਾਬ ਸਰਕਾਰ ਨੂੰ 5 ਮਾਰਚ ਵਾਸਤੇ ਆਰਡਰ ਪਾਸ ਕੀਤੇ ਨੇ ਕਿ ਤੁਸੀਂ ਇਨਫੋਰਮ ਸਾਨੂੰ ਕਰੋ, ਸਾਨੂੰ ਦੱਸਿਆ ਜਾਵੇ ਕਿ ਰੂਲਸ ਜਿਹੜੇ ਨੇ ਬਣ ਚੁੱਕੇ ਨੇ, ਪਰ ਨੋਟੀਫਾਈ ਕਿਉਂ ਨਹੀਂ ਹੋਏ ਅਜੇ ਤੱਕ। ਉਹਦਾ ਰੀਜ਼ਨ ਜਿਹੜਾ ਆਉਣ ਵਾਲੀ ਡੇਟ ਦੇ ਉੱਤੇ ਪੰਜਾਬ ਸਰਕਾਰ ਜਿਹੜੀ ਹੈ ਕੋਰਟ ਦੇ ਅੱਗੇ ਰੱਖੇਗੀ।
ਅੱਛਾ, ਇਹ ਪੰਜਾਬ 'ਚ ਹੀ ਅਜਿਹੇ ਹਾਲਾਤ ਨੇ ਜਾਂ ਜਿਹੜੇ ਆਪਾਂ ਗਵਾਂਢੀ ਸੂਬਿਆਂ ਦੀ ਗੱਲ ਕਰੀਏ, ਉੱਥੇ ਕਿਵੇਂ ਦਾ ਇਨਫਰਾਸਟ੍ਰਕਚਰ ਹੈ, ਕੀ ਹਾਲਾਤ ਨੇ? ਹਰਿਆਣੇ ਦੀ ਗੱਲ ਕਰੀਏ, ਚੰਡੀਗੜ੍ਹ 'ਚ ਆਪਾਂ ਗੱਲ ਕਰੀਏ, ਹਿਮਾਚਲ ਦੀ ਕਰੀਏ।
ਦੇਖੋ, ਹਾਲਾਤ ਕੁਝ ਜ਼ਿਆਦਾ ਵਧੀਆ ਨਹੀਂ ਹੈਗੇ, ਕਿਉਂਕਿ ਇਹ ਮੈਂ ਰੀਸੈਂਟ ਇੱਕ ਸੁਪਰੀਮ ਕੋਰਟ ਦੀ ਜੱਜਮੈਂਟ ਜਿਹੜੀ ਹੁਣੇ ਪਿਛਲੇ ਹਫਤੇ ਹੀ ਆਪਾਂ ਪੜ੍ਹ ਰਹੇ ਸੀਗੇ ਕਿ ਕਈ ਭਾਰਤ ਦੇ ਵਿੱਚ ਸਾਡੇ ਇਹੋ ਜਿਹੇ ਸੂਬੇ ਵੀ ਹੈਗੇ ਨੇ ਜਿਨ੍ਹਾਂ ਦੇ ਵਿੱਚ ਈਵਨ ਪ੍ਰੈਜ਼ੀਡੈਂਟ ਤੱਕ ਨਹੀਂ ਹੈਗੇ। ਸਟੇਟ ਕੰਜ਼ਿਊਮਰ ਜਿਹੜਾ ਸਾਰੇ ਰਾਜ ਦੀ ਇੱਕ ਅਦਾਲਤ ਹੁੰਦੀ ਹੈ, ਡਿਸਟ੍ਰਿਕਟ ਤੋਂ ਉੱਪਰਲੀ ਅਦਾਲਤ ਹੁੰਦੀ ਹੈ, ਉਹਨਾਂ 'ਚ ਹਜੇ ਤੱਕ ਪ੍ਰੈਜ਼ੀਡੈਂਟ ਅਪਾਇੰਟ ਨਹੀਂ ਕੀਤੇ ਗਏ, ਮੈਂਬਰ ਅਪਾਇੰਟ ਨਹੀਂ ਕੀਤੇ ਗਏ। ਤੇ ਇਸ ਗੱਲ ਕਰਕੇ ਸੁਪਰੀਮ ਕੋਰਟ ਨੂੰ ਜਿਹੜਾ ਆਰਡਰ ਪਾਸ ਕਰਨਾ ਪੈ ਗਿਆ ਕਿ ਇਹ ਜਿਹੜੇ ਹੁਣ ਸਾਰੀਆਂ ਅਪੀਲਸ ਨੇ ਉਹ ਸਟੇਟਸ ਦੇ ਵਿੱਚ ਜਿਹੜੇ sitting judge of Honourable High Court ਜਿਹੜੇ ਨੇ ਉਹ ਦੇਖਣਗੇ। ਹੁਣ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਜਿਹੜੀਆਂ ਇਹੋ ਜਿਹੇ ਟ੍ਰਿਬਿਊਨਲਸ ਦੀ ਕਿਹੋ ਜਿਹੀ ਮਾਲੀ ਹਾਲਤ ਹੁੰਦੀ ਹੈ। ਇਹੋ ਜਿਹੀ ਹਾਲਾਤ ਪੰਜਾਬ ਦੇ ਵਿੱਚ ਨਾ ਹੋਵੇ, ਹਰਿਆਣੇ 'ਚ ਨਾ ਹੋਵੇ, ਚੰਡੀਗੜ੍ਹ 'ਚ ਨਾ ਹੋਵੇ। ਸਾਡਾ ਇਹੀ ਵਿਜ਼ਨ ਹੈਗਾ ਕਿ ਇਹਨੂੰ ਜਿਹੜਾ ਪ੍ਰੋਪਰ ਜੇ ਸਾਨੂੰ ਇੱਕ ਅਕੋਮੋਡੇਸ਼ਨ ਮਿਲੀ ਹੈ, ਪਲੇਟਫਾਰਮ ਮਿਲਿਆ, ਤੇ ਸਰਕਾਰ ਦੀ ਡਿਊਟੀ ਬਣਦੀ ਹੈ ਕਿ ਇਹਨੂੰ ਪ੍ਰੋਪਰ ਇਨਫਰਾਸਟ੍ਰਕਚਰ, ਪ੍ਰੋਪਰ ਸਟਾਫ ਦੇਣ, ਤਾਂ ਕਿ ਇਹ ਜਿਹੜਾ ਪ੍ਰੋਪਰਲੀ ਜਸਟਿਸ, ਸਪੀਡੀ ਜਸਟਿਸ ਜਿਹੜਾ ਲੋਕਾਂ ਨੂੰ ਮੁਹੱਈਆ ਕਰਾ ਸਕੇ। ਹੁਣ ਜਿਹੜਾ 5 ਮਾਰਚ ਨੂੰ ਜਿਹੜਾ ਪੰਜਾਬ ਸਰਕਾਰ ਨੂੰ ਹੁਕਮ ਹੋਏ ਨੇ ਕਿ ਉਹਨਾਂ ਨੇ ਇਨਫੋਰਮ ਕਰਨਾ ਕਿ ਪ੍ਰੈਜ਼ੈਂਟ ਸਟੇਟਸ ਕੀ ਹੈ ਰੂਲਸ ਦੇ ਰਿਗਾਰਡਿੰਗ, ਕਿ ਤੁਸੀਂ ਨੋਟੀਫਾਈ ਕਰ ਰਹੇ ਹੋ ਜਾਂ ਕਦੋਂ ਕਰੋਗੇ।
ਅੱਛਾ, ਅਸਾਮੀਆਂ ਬਾਰੇ ਵੀ ਫਿਰ ਦੱਸਣਾ ਪਊਗਾ ਜੀ ਕਿੰਨੀ ਅਸੀਂ ਭਰਨ ਦਾ ਇਹਦੇ 'ਚ ਪਲਾਨ ਕਰ ਰਹੇ ਹਾਂ?
ਇਹ ਦੇਖੋ ਜੀ, ਇਹ ਆਲਰੇਡੀ ਸੁਪਰੀਮ ਕੋਰਟ ਦੇ ਵਿੱਚ ਵੀ ਗਿਆ ਸੀਗਾ ਮੁੱਦਾ। ਉਹਨਾਂ ਨੇ ਵੀ 2022 ਦੇ ਵਿੱਚ ਜਿਹੜਾ ਆਰਡਰ ਪਾਸ ਕਰ ਦਿੱਤੇ ਹੋਏ ਨੇ ਕਿ ਤੁਸੀਂ ਸਾਰੀਆਂ ਵੈਕੈਂਸੀਜ਼ ਜਿੰਨੀਆਂ ਵੀ ਨੇ, ਇਹ ਸਾਰੀਆਂ ਦੀਆਂ ਸਾਰੀਆਂ ਭਰਨੀਆਂ ਪੈਣੀਆਂ ਤੁਹਾਨੂੰ, ਕਿਉਂਕਿ ਇਹ ਜਿਹੜੀਆਂ ਸਟੈਚੂਟਰੀ ਪੋਸਟ ਨੇ ਤੇ ਜਿਹੜੀਆਂ ਕਾਨੂੰਨ ਦੇ ਅੰਦਰ ਪੋਸਟ ਹੈਗੀਆਂ ਨੇ, ਉਹਨਾਂ ਨੂੰ ਜੇ ਨਾ ਭਰਨਗੇ ਤੇ ਫਿਰ ਸਾਡੀਆਂ ਕਮਿਸ਼ਨਾਂ ਬੰਦ ਹੋਣ ਦੀਆਂ ਕਗਾਰ ਤੇ ਆ ਜਾਣਗੀਆਂ ਤੇ ਅਸੀਂ ਇਹ ਚਾਹੁੰਦੇ ਨਹੀਂ, ਕਿਉਂਕਿ ਇਹ ਜਿਹੜਾ ਇੱਕ ਰਿਡਰੈਸਲ ਹੈ, ਇੱਕ ਸਪੀਡੀ ਰਿਡਰੈਸਲ ਹੈ। 3 ਮਹੀਨਿਆਂ ਦੇ ਵਿੱਚ ਲੋਕਾਂ ਨੂੰ ਆਰਡਰ ਮਿਲਦਾ, ਜੋ ਕਿ ਸਾਨੂੰ ਆਮ ਸਿਵਲ ਕੋਰਟ ਦੇ ਵਿੱਚ ਨਹੀਂ ਮਿਲਦਾ। ਤੇ ਇਸ ਕਰਕੇ ਜੇ ਇਨ੍ਹੀਂ ਗੱਲਾਂ ਕਰਕੇ, ਲੈਕ ਆਫ ਇਨਫਰਾਸਟ੍ਰਕਚਰ ਕਰਕੇ ਜਿਹੜੇ ਕੰਜ਼ਿਊਮਰ ਕਮਿਸ਼ਨਸ ਨੇ, ਹੁਣ ਤੁਸੀਂ ਇਸ ਮੈਂ ਇੱਕ ਗੱਲ ਹੋਰ ਤੱਥ ਰੱਖਦਾ ਕਿ ਪ੍ਰੈਜ਼ੀਡੈਂਟ ਜਿਹੜੇ ਨੇ, ਮੈਂਬਰ ਜਿਹੜੇ ਨੇ, ਉਹ ਵੀ ਐਸੇ ਕਰਕੇ ਜਿਹੜੇ ਐਕਸਟੈਂਡ ਹੋ ਰਹੇ ਨੇ, ਉਹਨਾਂ ਦੀ ਟੈਨਿਓਰ ਵੀ ਐਕਸਟੈਂਡ ਕੀਤੀ ਜਾ ਰਹੀ ਹੈ। ਤੇ ਜਦੋਂ ਕੋਰਟ ਦੇ ਜੱਜਾਂ ਦੀ ਟੈਨਿਓਰ ਐਕਸਟੈਂਡ ਕੀਤੀ ਜਾ ਰਹੀ ਹੈ, ਫਿਰ ਸਟਾਫ ਨਾਲ ਇਨਇਕੁਐਲਿਟੀ ਕਿਉਂ? ਸਟਾਫ ਨੂੰ ਕਿਉਂ ਰਿਟਾਇਰ ਹੋਣ ਤੇ ਕੱਢ ਦਿੱਤਾ ਜਾਂਦਾ? ਤੇ ਅਸੀਂ ਜਿਹੜੀ ਮੁੱਖ ਮੰਗ ਇਹ ਰੱਖੀ ਸੀ, ਜਦੋਂ ਤੱਕ ਨੋਟੀਫਾਈ ਨਹੀਂ ਕਰਦੇ ਜਾਂ ਇਹ ਸਾਰੀਆਂ ਅਸਾਮੀਆਂ ਨਹੀਂ ਭਰੀਆਂ ਜਾਂਦੀਆਂ, ਤੇ ਜਿੰਨੇ ਇਸ ਵੇਲੇ ਕੰਮ ਕਰ ਰਹੇ ਨੇ, ਭਾਵੇਂ ਕੰਟਰੈਕਚੁਅਲ ਨੇ, ਭਾਵੇਂ ਉਹ ਰੈਗੂਲਰ ਸੀਗੇ, ਜਿਹੜੇ ਰਿਟਾਇਰ ਵੀ ਹੋ ਰਹੇ ਨੇ, ਉਹਨਾਂ ਨੂੰ ਕੰਟੀਨਿਊ ਕੀਤਾ ਜਾਵੇ till the filling of that vacancies.
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ 5 ਮਾਰਚ ਨੂੰ ਕਿਤੇ ਨਾ ਕਿਤੇ ਸਰਕਾਰ ਦੱਸੂਗੀ ਕਿ ਫਿਲਹਾਲ ਕੀ ਸਟੇਟਸ ਹੈ, ਕੀ ਕੰਮ ਕਰ ਰਹੇ ਨੇ ਰੂਲਸ ਬਣਾਉਣ ਨੂੰ ਲੈ ਕੇ, ਕਿਉਂਕਿ ਹਰਾਸਮੈਂਟ ਦੀ ਜੇ ਆਪਾਂ ਗੱਲ ਕਰੀਏ ਤਾਂ ਕੰਜ਼ਿਊਮਰਸ ਦੀ ਉਹ ਲਗਾਤਾਰ ਹੁੰਦੀ ਰਹਿੰਦੀ ਹੈ, ਵੱਖ-ਵੱਖ ਕੰਪਨੀਆਂ ਵੱਲੋਂ ਕੀਤੀ ਵੀ ਜਾਂਦੀ ਹੈ। ਤਾਂ ਉਹਨਾਂ ਕੋਲ ਇੱਕ ਇਹੀ ਰਾਹ ਹੁੰਦਾ ਹੈ, ਕੰਜ਼ਿਊਮਰ ਕੋਰਟ 'ਚ ਕੇਸ ਦਾਖਲ ਕਰਦੇ ਨੇ, ਨੈਸ਼ਨਲ ਕੰਜ਼ਿਊਮਰ ਹੈਲਪਲਾਈਨ ਤੇ ਪਹੁੰਚ ਕਰਦੇ ਨੇ। ਪਰ ਜਿਸ ਤਰ੍ਹਾਂ ਦੇ ਹਾਲਾਤ ਨੇ ਤਾਂ ਉਹ ਕਿਤੇ ਨਾ ਕਿਤੇ ਜ਼ਰੂਰ ਇੱਕ ਨਿਰਾਸ਼ਾ ਹੱਥ ਲੱਗਦੀ ਹੈ। ਜਦੋਂ ਕੇਸਾਂ ਦੇ ਜਿਹੜੇ ਨਿਬੇੜੇ ਨੇ ਉਹ ਛੇਤੀ ਨਹੀਂ ਹੁੰਦੇ ਤਾਂ ਉਹਨਾਂ 'ਚ ਕਾਫੀ ਸਮਾਂ ਲੱਗ ਜਾਂਦਾ। ਉਹਦੇ ਪਿੱਛੇ ਕਾਰਨ ਕੀ ਹੈ? ਤਾਂ ਉਹ ਜਿਹੜੀਆਂ ਚੀਜ਼ਾਂ ਨੇ, ਉਹ ਕਮੀਆਂ ਨੇ, ਇੰਨੀ ਵੱਧ ਜਿਹੜੀ ਹੈ ਕਹਿ ਲਓ ਕਿ ਜਿਹੜੀਆਂ ਇੰਨੀਆਂ ਵੱਧ ਵੈਕੈਂਸੀਆਂ ਜਿਹੜੀਆਂ ਨੇ ਉਹ ਖਾਲੀ ਨੇ, ਤਾਂ ਉਹ ਸਾਰੀਆਂ ਚੀਜ਼ਾਂ ਕੋਰਟ ਦੇ ਧਿਆਨ 'ਚ ਆਉਣ ਤੋਂ ਬਾਅਦ ਹੁਣ ਕਿੰਨਾ ਕੁ ਸੁਧਾਰ ਹੁੰਦਾ ਤਾਂ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ਸ਼ੀਪਾਲ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, Rozana Spokesman, ਚੰਡੀਗੜ੍ਹ।